ਫੇਵਰੇਟ ਸਬਜੈਕਟ ਕੌਣ ਸਾ ਆਪਣਾ? ਫੇਵਰੇਟ ਸਬਜੈਕਟ ਕਿਹੜਾ ਹੈਗਾ ਤੁਹਾਡਾ?
ਇੱਧਰ ਆ ਬੱਚੇ।
ਪੰਜਾਬੀ ਹੈ, ਐਥਿਕਸ। ਸਿੱਖ ਜਿਵੇਂ ਬੋਲਦੇ ਨੇ।
ਕੀ ਨਾਂ ਹੈ ਬੇਟਾ? ਕੀ ਹਾਲ ਹੈ? ਠੀਕ ਹੋ? ਖੈਰੀਅਤ ਹੈ? ਕੀ ਕਰਦੇ ਜੇ?
ਅਸੀਂ ਪੜ੍ਹਦੇ।
ਕਿਹੜੀ ਕਲਾਸ?
ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਹਾਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅੱਛਾ ਜੀ, ਅਸੀਂ ਅੱਜ ਗੱਲ ਕਰਾਂਗੇ ਉਹ ਸਿੱਖ ਜਿਹੜੇ ਪਾਕਿਸਤਾਨ ਦੇ ਵਿੱਚ ਰਹਿੰਦੇ ਨੇ। ਪਾਕਿਸਤਾਨ 'ਚ ਰਹਿਣ ਵਾਲੇ ਸਿੱਖਾਂ ਨੂੰ ਪਾਕਿਸਤਾਨੀ ਕਿੰਜ ਟਰੀਟ ਕਰਦੇ ਨੇ। ਇੱਥੇ ਬਹੁਤ ਸਾਰੇ ਕਮੈਂਟ ਸਾਨੂੰ ਰਿਸੀਵ ਹੁੰਦੇ ਨੇ, ਜਿਹਦੇ ਵਿੱਚ ਕੁਝ ਲੋਕ ਕਹਿੰਦੇ ਨੇ ਸਿੱਖਾਂ ਦੇ ਨਾਲ ਬਹੁਤ ਬੁਰਾ ਸਲੂਕ ਹੁੰਦਾ ਹੈ, ਹਿੰਦੂਆਂ ਦੇ ਨਾਲ ਬੜਾ ਬੁਰਾ ਸਲੂਕ ਹੁੰਦਾ ਹੈ। ਤੇ ਇੱਥੇ ਸਿੱਖਾਂ ਨੂੰ ਜਿੰਨੀ ਇੱਜ਼ਤ ਦਿੱਤੀ ਜਾਂਦੀ ਹੈ, ਹਿੰਦੂਆਂ ਦੀ ਜਿੰਨੀ ਇੱਜ਼ਤ ਦਿੱਤੀ ਜਾਂਦੀ ਹੈ। ਅੱਜ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਇਹ ਵੀਡੀਓ ਵੇਖ ਕੇ ਤੁਹਾਨੂੰ ਅੰਦਾਜ਼ਾ ਹੋਏਗਾ ਕਿ ਪਾਕਿਸਤਾਨੀ ਸਿੱਖਾਂ ਨੂੰ ਕਿੰਜ ਟਰੀਟ ਕਰਦੇ ਨੇ, ਉਹਨਾਂ ਨੂੰ ਕਿੰਜ ਮੁਹੱਬਤ ਦਿੰਦੇ ਨੇ, ਇੱਜ਼ਤ ਦਿੰਦੇ ਨੇ, ਸਮਾਨਤਾ ਦਿੰਦੇ ਨੇ। ਤੇ ਇਹ ਵੀਡੀਓ ਵੇਖ ਕੇ ਆਮ ਸ਼ੋਰ ਤੁਹਾਡੀ ਸੋਚ ਜਿਹੜੀ ਉਹ ਬਦਲ ਜਾਏਗੀ। ਤੇ ਵੀਡੀਓ ਵੇਖਣ ਤੋਂ ਪਹਿਲਾਂ ਚੈਨਲ ਤੇ ਤੁਸੀਂ ਨਵੇਂ ਹੋ ਤੇ ਸਾਰੇ ਵੀਰ ਭੈਣ ਭਰਾ ਜਿਹੜੇ ਨੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ। Let's go.
Favourite subject ਕੌਣ ਸਾ ਆਪਣਾ? ਫੇਵਰੇਟ ਸਬਜੈਕਟ ਕਿਹੜਾ ਹੈਗਾ ਤੁਹਾਡਾ?
ਇੱਧਰ ਆ ਬੱਚੇ।
ਪੰਜਾਬੀ ਹੈ, ਐਥਿਕਸ। ਸਿੱਖ ਜਿਵੇਂ ਬੋਲਦੇ ਨੇ।
ਕੀ ਨਾਂ ਹੈ ਬੇਟਾ? ਕੀ ਹਾਲ ਹੈ? ਠੀਕ ਹੋ? ਖੈਰੀਅਤ ਹੈ? ਕੀ ਕਰਦੇ ਜੇ?
ਅਸੀਂ ਪੜ੍ਹਦੇ ਹਾਂ।
ਕਿਹੜੀ ਕਲਾਸ?
ਨੌਵੀਂ।
ਨੌਵੀਂ।
ਕਿਹੜੇ ਸਬਜੈਕਟ ਲਿਆ? ਕਿਹੜੇ ਸਬਜੈਕਟ ਕੀ ਪੜ੍ਹਦੇ? ਬਾਇਓ। ਅੱਛਾ, ਇੱਧਰ ਜ਼ਰਾ ਸਾਹਮਣੇ ਵੇਖੋ, ਸਾਹਮਣੇ, ਸਾਹਮਣੇ ਸਰਦਾਰ ਜੀ, ਸਾਹਮਣੇ ਵੇਖੋ। ਅੱਛਾ, ਤੇ ਕਿਵੇਂ ਦਾ ਲੱਗਦਾ ਹੈ ਤੁਹਾਨੂੰ ਪਾਕਿਸਤਾਨ 'ਚ ਰਹਿਣਾ?
ਬਹੁਤ ਹੀ ਵਧੀਆ ਲੱਗਦਾ।
ਬਹੁਤ ਵਧੀਆ। ਅੱਛਾ, ਇੰਡੀਆ 'ਚ ਵੀ ਹੈਗੇ ਆ ਆਪਣੇ ਰਿਸ਼ਤੇਦਾਰ? ਕਿਹੜੀ ਜਗ੍ਹਾ ਤੇ, ਕਿਹੜੇ ਸ਼ਹਿਰ?
ਦਿੱਲੀ।
ਦਿੱਲੀ 'ਚ?
ਤਿਲਕ ਨਗਰ।
ਤਿਲਕ ਨਗਰ।
ਕੀ ਨਾਂ ਹੈਗਾ?
ਸੁਖਦੇਵ।
ਓਏ ਹੈਲੋ ਯਾਰ, ਛੋਟੋ ਜਰਾ, ਤੁਸੀਂ ਕਰਤਾਰਪੁਰ ਆ ਰਹੇ ਹੋ? ਉਧਰ ਹੀ ਮਿਲਦੇ। ਤੁਹਾਡਾ ਨਾਂ ਕੀ ਹੈ ਤੇਰਾ? ਸੁਖਦੇਵ। ਸੁਖਦੇਵ, ਅਸੀਂ ਵੀ ਤੁਸੀਂ ਕੱਲ, ਅੱਜ ਕਰਤਾਰਪੁਰ, ਕੱਲ ਉਧਰ ਆਣਾ, ਕੱਲ ਉਧਰ ਹੀ ਮਿਲੋਗੇ ਫਿਰ। ਨੰਬਰ ਆਪਣਾ ਦਿਓ ਮੈਨੂੰ, ਕਾਲ ਕਰਾਂਗੇ, ਉਧਰ ਉਧਰ ਮਿਲਾਂਗੇ ਇਕੱਠੇ, ਤੁਹਾਡੀ ਪੂਰੀ ਫੈਮਿਲੀ ਨੂੰ ਮਿਲਾਂਗੇ, ਠੀਕ ਹੈ? ਠੀਕ ਹੈ, ਅੱਲਾ ਹਾਫਿਜ਼। ਨੰਬਰ ਨੰਬਰ ਦਿਓ।
ਨਹੀਂ, ਕਿੱਥੋਂ ਆਏ ਹੋ ਤੁਸੀਂ?
0317।
ਮਿਲਣਾ ਹੈ ਫਿਰ ਉੱਥੇ, ਪੂਰੀ ਫੈਮਿਲੀ ਮਿਲਾਣਾ, ਦੋਸਤੀ ਹੋ ਗਈ ਫਿਰ ਪੱਕੀ। ਮੈਂ ਟੀਚਰ ਹਾਂ ਐਸਐਸਟੀ।
ਕੀ ਨਾਂ ਕੀ ਤੁਹਾਡਾ ਪੁੱਤਰ?
ਸੁਖਦੇਵ ਸਿੰਘ।
ਸੁਖਦੇਵ।
ਇੰਡੀਆ ਤੋਂ ਆਏ ਹੋ ਤੁਸੀਂ?
ਨਹੀਂ ਨਹੀਂ, ਇੱਥੋਂ ਦੇ ਨੇ।
317।
17।
41
ਕੀ ਕਰਨਾ ਪਸ਼ਮੀਰ ਸਿੰਘ?
41 94।
ਕੀ ਪੜ੍ਹਨਾ ਵਾ?
ਪਸ਼ਤੋ ਬੋਲਣਾ?
ਪੂਰੀ ਫੈਮਿਲੀ।
ਕਿੱਥੋਂ ਆਏ ਜੇ? ਇੱਧਰ ਦੀ ਹੋ? ਅੱਛਾ, ਤੇਰੇ ਅੱਬੂ ਦਾ ਕੀ ਨਾਂ?
ਹਰਜੀਤ ਸਿੰਘ।
ਕੀ ਕਰਦੇ ਨੇ?
ਹਕੀਮ।
ਹਕੀਮ ਕਾਹਦੇ?
ਸੁਖਵੀਰ ਸਿੰਘ।
ਹਾਂ, ਹਕੀਮ ਨੇ। ਅੱਛਾ।
ਕੱਲ ਉਧਰ ਹੀ ਮਿਲਦੇ ਆ ਫਿਰ, ਮੈਂ ਵੀ ਉਧਰ ਹੀ।
हाँ, एक मेरे से छोटा है।
ਕੀ ਕਰਦਾ?
ਹੁਣ ਅਸੀਂ ਜਾਣਾ ਹੈ ਇੱਧਰ।
ਉਹਦਾ ਕੀ ਨਾਂ?
ਸੱਚਾ।
ਕਿੰਨੀ ਫਾਸਲਾ?
ਕਦੋਂ ਜਾਣਾ ਤੁਸੀਂ ਕਰਤਾਰਪੁਰ?
ਤਕਰੀਬਨ ਇਧਰੋਂ 16 ਤੇ ਇੰਨਾ ਨਹੀਂ, 42 ਕਿਲੋਮੀਟਰ।
ਕੱਲ ਉੱਥੇ ਰਹੋਗੇ ਜਾਂ ਅੱਜ ਵਾਪਸ ਆ ਜਾਓਗੇ? ਕੱਲ ਉੱਥੇ ਰਹੋਗੇ?
ਤੁਸੀਂ ਪਸ਼ਤੋ ਜ਼ਬਾਨ ਬੋਲਦੇ ਹੋ?
ਹਾਂ, ਹੋਰ ਠੀਕ ਹੋ? ਮਜ਼ੇ ਕਰ ਰਹੇ ਪਾਕਿਸਤਾਨ ਵਿੱਚ? ਅੱਛਾ, ਉੱਥੇ ਕੋਈ ਤੁਹਾਡੇ ਰਿਸ਼ਤੇਦਾਰ ਆ ਰਹੇ ਨੇ ਜਾਂ ਵੈਸੇ ਜਾ ਰਹੇ ਹੋ?
ਨਹੀਂ।
ویسے چکر مار۔
چکر مارن جا رہے ہو، درشن کرن لین جا رہے ہو؟
پشتو بولدے او؟
ہاں جی۔
تاسو نوم څه ده؟ نوم څه ده؟
پجمیت سنگھ۔
کور چیرې دی ستا؟ ستا کور چیرې دی؟
کندھار۔
ویری گڈ یار، یہ تو پشتو بولتے ہیں بڑی زبردست قسم کی۔ کیہڑی کلاس وچ پڑھدا؟
6۔
چھٹی کلاس چ۔ کیہڑے سکول چ؟
ایجوکیٹر۔
ایتھے ای؟
ہاں جی۔
اچھا، چلو ਠੀਕ ਹੈ، ਬਹੁਤ ਵਧੀਆ ਲੱਗਿਆ تہاڈے ਨਾਲ ਗੱਲ ਕਰਕੇ۔ ਕੱਲ੍ਹ ਕਰਤਾਰਪੁਰ ਜਾਣਾ ਤੁਸੀਂ, ਉੱਥੇ ਹੀ ਜਾ ਕੇ ਮਿਲਾਂਗੇ। ਠੀਕ ਹੈ ਜੀ।
یار، فیملی دے کے تے
ہاں۔
ہاں۔ آندے بندے گڈی آ گئی پئی سر، گڈی آ گئی پچھوں دیکھو۔ ارے او یار۔
اوکے جی، ایہہ ویڈیو تساں ویکھی اے، ایتھے جی دو سکھ بچے، ایہہ جنج ای لوکاں نے ویکھیا کہ ایہہ سکھ نیں تے ایتھے کیمرے ਲੈ ਕੇ پہنچ گئے۔ کیمرے ਲੈ ਕੇ اوہناں نے ایہناں دی جیہڑی گل اے، ایہناں دی جیہڑی بات چیت اے، اوہ ریکارڈ کرنی شروع کیتی۔ ایہناں کولوں پچھیا کہ تسیں پاکستان چ رہندے او تے پاکستان چ رہ کے تہانوں کنج دا لگدا اے؟ تے ایہناں نے کہیا کہ بہت ودھیا لگدا اے تے بہت ودھیا اے۔ تے نال چھوٹے بچے دے نال وی گل کیتی جیہڑا چھٹی کلاس دے وچ پڑھدا اے تے جیہڑا وڈا اے اوہ نوویں کلاس چ پڑھدا اے، ٹھیک اے۔ تے ایہناں نے کہیا کہ میرا چھوٹا بھرا وی اے تے نال اوہناں دے جو فادر نیں اوہ حکیم نیں، ٹھیک اے۔ ایہہ بیسیکلی پشاور دے رہن والے سکھ پٹھان نیں۔ تے ایہناں نے دسیا کہ ایہہ ننکانہ صاحب جیہڑا اوتھے درشن کرن والے نیں۔ تے ایہناں ਨੇ ਕਿਹਾ ਕਿ ਅੱਛਾ، فیر ساڈی ਮੁਲਾਕਾਤ جیہڑی اے اوتھے ہوندی اے۔ تے ایتھے تسیں ویکھ لیا ہوئے گا، تہانوں اندازہ ہو گیا ہوئے گا کہ لوک کنی عزت دیندے نیں۔ کتے وی ویکھ لیندے نیں کہ ਅੱਛਾ کسے نے، ٹھیک اے، ਦਸਤਾਰ بنھی دی اے، کسے ਨੇ ਪੱਗ ਬੰਨ੍ਹੀ ਦੀ اے، تے ایتھوں ای جیہڑا اے نا اوہناں نوں بہت زیادہ عزت جیہڑی اے اوہ دینی شروع کر دیندے نیں کہ لائک ایتھوں تسیں حساب لاؤ کہ اینا پیار اے، اینی محبت اے، اینا سمان جیہڑا اے سکھ کمیونٹی ਨੂੰ ਪਾਕਿਸਤਾਨ 'ਚ ਲੱਭਦਾ اے۔ تے ایتھوں تسیں کمپلیٹلی اس چیز دا اندازہ لا سکدے او۔ ਤੇ اوہ لوک جیہڑے سٹل ایہہ ویڈیو ਵੇਖ ਕੇ ਵੀ نیگیٹو گلاں کرن ਤੇ اوہناਂ دیاں گلاں دا ਮੈਂ ਕੁਝ ਨਹੀਂ ਕਰ ਸਕਦੀ۔ I think اوہناں نوں اپنے ਦਿਮਾਗ ਦੀ ਨੈਗੇਟਿਵਿਟੀ جیہڑی اے اوہ ਸਾਫ਼ ਕਰਨੀ ਚਾਹੀਦੀ اے ਤੇ ਪਾਕਿਸਤਾਨ ਦੀ جیہڑی ਸਿੱਖ ਕਮਿਊਨਿਟੀ اوہناں ਦੇ ਬਾਰੇ ਵਿੱਚ ਗਲਤ ਮਲਤ ਗੱਲਾਂ ਕਰਨ ਦਾ اوہناں ਦਾ ਕੋਈ ਹੱਕ ਨਹੀਂ۔ ٹھیک اے، تسیں کی کہو گے ایہدے بارے وچ؟ تہاڈا کی کہنا اے؟ تسیں جو وی کہنا چاہندے او ਲਾਜ਼ਮੀ دسو کمنٹ سیکشن چ۔ ویڈیو نوں لائک تے شیئر ਲਾਜ਼ਮੀ کرو۔ اپنا خیال رکھو، اپنے چینل دا وی۔ تہاڈے نال فیر توں ملاقات ہوندی اے۔ ਸਤਿ ਸ਼੍ਰੀ ਅਕਾਲ ਜੀ۔